Hello ਦੋਸਤੋ, I am Gurvinder Kaur Hans. Welcome to Punjab Study I Q. ਤੇ ਸਟੂਡੈਂਟ, ਅੱਜ ਆਪਾਂ ਇੱਥੇ ਇੱਕ ਇੰਪੋਰਟੈਂਟ ਨਿਊਜ਼ ਬਾਰੇ ਗੱਲ ਕਰਦੇ ਹੈਗੇ ਇਸ ਸੈਸ਼ਨ ਦੇ ਅੰਦਰ, that is haryana punjab the conflict ਪਾਣੀ ਦੇ ਪਾਣੀ ਨੂੰ ਲੈ ਕੇ ਪਾਣੀ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੀ ਜਿਹੜੀ ਸਰਕਾਰਾਂ ਹੈਗੀਆਂ, ਉਹ ਦੋਨੋਂ ਆਹਮਣੋ ਸਾਹਮਣੇ ਹੈਗੀਆਂ ਇਸ ਟਾਈਮ, ਠੀਕ ਹੈ। ਕੱਲ ਵੀ ਤੁਸੀਂ ਦੇਖਿਆ ਹੋਣਾ ਹੈਗਾ ਕਿ ਅਗਰ ਤੁਸੀਂ ਨਿਊਜ਼ ਦੇਖਦੇ ਹੋ ਡੇਲੀ ਬੇਸਿਸ ਤੇ, ਤਾਂ ਕੱਲ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੇ ਧਰਨੇ ਵੀ ਲਾਏ ਆਪਣੇ ਜਿਹੜੀ ਆਪਣੀ ਬੀਬੀਐਮ ਹੈਗੀ ਹੈ, ਠੀਕ ਹੈ, ਬਿਆਸ ਭਾਖੜਾ ਬਿਆਸ ਮੈਨੇਜਮੈਂਟ ਜਿਹੜੀ ਆਪਣੀ ਬੋਰਡ ਹੈਗੀ ਹੈ, ਉਸ ਦੇ ਅਗੇਂਸਟ, ਠੀਕ ਹੈ। ਇਸ ਕੀ ਨਿਊਜ਼ ਹੈ, ਕੀ ਮੁੱਦਾ ਹੈਗਾ, ਇਹਦੇ ਉੱਪਰ ਆਪਾਂ ਥੋੜੀ ਜਿਹੀ ਅੱਜ ਗੱਲ ਕਰਦੇ ਹੈਗੇ ਆ, ਠੀਕ ਹੈ। ਦੇਖੋ ਬਈ, ਸਭ ਤੋਂ ਪਹਿਲਾਂ ਦੇਖੋ ਬਈ, water sharing dispute between Punjab and Haryana, ਠੀਕ ਹੈ। ਇਹ ਹੋਇਆ ਕਿੱਦਾਂ ਤੇ ਇਹਦੇ ਕੀ ਵਜ੍ਹਾ ਹੈਗੀ ਹੈ, ਇੱਥੇ ਆਪਾਂ ਜਾਂ ਥੋੜੀ ਜਿਹੀ ਗੱਲ ਕਰਦੇ ਹੈਗੇ ਆ। ਮੁੱਦਾ ਸਟੂਡੈਂਟ ਇਹ ਉਦੋਂ ਛਿੜਿਆ ਜਦੋਂ ਬੀਬੀਐਮ, ਜਿਹੜੀ ਆਪਣੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈਗੀ ਹੈ, ਜਿਹੜੀ ਆਪਣੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈਗੀ ਹੈ, ਜਿਹੜਾ ਮੇਨਲੀ ਕੀ ਕਰਦੀ ਹੈ, ਰੈਗੂਲੇਟ ਕਰਦੀ ਹੈਗੀ ਹੈ, ਠੀਕ ਹੈ, ਪਾਣੀ ਦੇ ਸ਼ੇਅਰ ਨੂੰ, ਠੀਕ ਹੈ, ਵਾਟਰ ਸ਼ੇਅਰ ਨੂੰ ਬਿਟਵੀਨ ਤਿੰਨ ਸਟੇਟਸ, ਠੀਕ ਹੈ। ਤਿੰਨ ਸਟੇਟਸ ਦੇ ਪਾਣੀ ਰੈਗੂਲੇਟ ਕਰਦੀ ਹੈਗੀ ਹੈ। ਪਹਿਲਾ ਆਪਣਾ ਪੰਜਾਬ, ਦੂਸਰਾ ਰਾਜਸਥਾਨ ਤੇ ਤੀਸਰਾ ਆਪਣਾ ਹਰਿਆਣਾ। ਇਹਨਾਂ ਤਿੰਨਾਂ ਹੀ ਰਿਵਰਸ ਜਿਹੜੀ ਆਪਣੀ ਸਟੇਟਸ ਨੇ, ਇਹਨਾਂ ਦੇ ਅੰਦਰ ਵਾਟਰ ਡਿਸਟ੍ਰੀਬਿਊਸ਼ਨ ਕੀਤਾ ਜਾਂਦਾ ਹੈਗਾ, ਠੀਕ ਹੈ, ਇਸ ਮੈਨੇਜਮੈਂਟ ਅਥਾਰਟੀ ਦੇ ਥਰੂ, ਠੀਕ ਹੈ। ਇਹ ਸਾਰਾ ਮੈਨੇਜ ਕਰਦੀ ਹੈਗੀ ਹੈ ਵੀ ਪੰਜਾਬ ਨੂੰ ਕਿੰਨਾ ਪਾਣੀ ਛੱਡਿਆ ਜਾਊਗਾ, ਹਰਿਆਣੇ ਨੂੰ ਕਿੰਨਾ ਛੱਡਿਆ ਜਾਊਗਾ, ਰਾਜਸਥਾਨ ਨੂੰ ਕਿੰਨਾ ਛੱਡਿਆ ਜਾਊਗਾ। ਤੁਹਾਨੂੰ ਸਟੂਡੈਂਟਸ ਥੋੜੀ ਜਿਹੀ ਪੰਜਾਬ ਦੀ ਜੀਓਗ੍ਰਾਫੀ ਪਤਾ ਹੋਣੀ ਚਾਹੀਦੀ ਹੈ। ਵੈਸੇ ਤਾਂ ਆਪਾਂ ਪਹਿਲਾਂ ਵੀ ਕਈ ਸੈਸ਼ਨਸ ਦੇ ਅੰਦਰ ਜਾਂ ਜਿਹੜੇ ਪੰਜਾਬ ਜੀਕੇ ਦੇ ਜਿੰਨੇ ਵੀ ਸੈਸ਼ਨਸ ਹੋਏ ਹੈਗੇ, ਉਹਨਾਂ ਦੇ ਅੰਦਰ ਆਪਾਂ ਡਿਸਕਸ ਕੀਤਾ ਹੈਗਾ ਕਿ ਪੰਜਾਬ ਦੇ ਅੰਦਰ ਮੇਜਰ ਦੋ ਰਿਵਰਸ ਨੇ, ਹਨਾ? ਕਿਹੜੀਆਂ ਕਿਹੜੀਆਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣੀਆਂ ਚਾਹੀਦੀ। ਇੱਕ ਤਾਂ ਬਿਆਸ ਤੇ ਇੱਕ ਆਪਣੀ ਸਤਲੁਜ। ਜਿਹੜੀ ਸਤਲੁਜ ਰਿਵਰ ਹੈ ਨਾ, ਇਹਦੇ ਉੱਪਰ ਮੇਨ ਦੋ ਡੈਮ ਬਣੇ ਹੋਏ ਆ। ਇੱਕ ਹਿਮਾਚਲ 'ਚ ਬਣਿਆ ਹੋਇਆ, that is Bhakra dam, that is Bhakra dam, ਤੇ ਇੱਕ ਆਪਣਾ ਰੂਪਨਗਰ ਦੇ ਅੰਦਰ ਡੈਮ ਬਣਿਆ ਹੋਇਆ ਨੰਗਲ। ਦੋਨੋਂ ਕਲੋਜ਼ ਨੇ, ਬਿਲਕੁਲ ਜ਼ਿਆਦਾ ਦੂਰੀ ਤੇ ਨਹੀਂਗੇ। ਇੱਕ ਹਿਮਾਚਲ 'ਚ ਕਰਦਾ ਤੇ ਇੱਕ ਆਪਣਾ ਨੰਗਲ। ਨੰਗਲ ਜਿਹੜਾ ਡੈਮ ਹੈ, ਉਹ ਰੂਪਨਗਰ ਦੇ ਅੰਦਰ ਹੈ। ਵੈਸੇ ਤਾਂ ਇਹ ਦੋਨਾਂ ਜਿਹੜੇ ਡੈਮ ਨੇ, ਇਹ ਇੱਕੋ ਹੀ ਰਿਵਰ ਦੇ ਉੱਪਰ ਬਣੇ ਹੋਏ, ਤੇ ਇਸੇ ਡੈਮ ਦੇ ਥਰੂ ਆਪਾਂ ਡਿਸਟ੍ਰੀਬਿਊਟ ਕਰਦੇ ਹੈਗੇ ਆ ਪਾਣੀ, ਠੀਕ ਹੈ, ਹਰਿਆਣੇ ਨੂੰ ਵੀ ਤੇ ਰਾਜਸਥਾਨ ਨੂੰ ਵੀ, ਠੀਕ ਹੈ। ਤੇ ਇਹਨੂੰ ਮੈਨੇਜ ਕੌਣ ਕਰਦਾ? ਡਿਸਟ੍ਰੀਬਿਊਸ਼ਨ ਨੂੰ ਮੈਨੇਜ ਕੌਣ ਕਰਦਾ? ਭਾਖੜਾ ਬਿਆਸ ਮੈਨੇਜਮੈਂਟ। ਹੁਣ ਸਟੂਡੈਂਟ, ਇਹ ਮੁੱਦਾ ਕਦੋਂ ਛਿੜਿਆ ਵੀ ਮਤਲਬ ਇਹ ਜਿਹੜਾ ਆਪਾਂ ਦੇਖ ਰਹੇ ਵੀ ਧਰਨੇ ਲਾ ਰਹੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਕੁਝ ਬੋਲ ਰਹੀ ਹੈ, ਉਧਰੋਂ ਹਰਿਆਣਾ ਦੇ ਜਿਹੜੇ ਸੀਐਮ ਹੈ ਉਹ ਬੋਲ ਰਹੇ ਆ ਵੀ ਇਹ ਸਾਡੇ ਵੱਡੇ ਭਰਾ ਭਰਾ ਨੇ, ਇਹਨਾਂ ਨੇ ਸਾਡਾ ਪਾਣੀ ਬੰਦ ਕਰਤਾ, ਹਿਊਮੈਨੀਟੇਰੀਅਨ ਗਰਾਊਂਡ ਦੇ ਉੱਪਰ ਵੀ ਇਹਨਾਂ ਨੇ ਪਾਣੀ ਬੰਦ ਕਰਤਾ। ਜਿਹੜੇ ਹਰਿਆਣਾ ਦੇ ਮੇਨ ਤਿੰਨ ਡਿਸਟ੍ਰਿਕਟਸ ਨੇ, ਲਾਈਕ ਹਿਸਾਰ, ਫਤਿਹਾਬਾਦ ਤੇ ਸਰਸਾ, ਇਹਨਾਂ ਤਿੰਨਾਂ ਡਿਸਟ੍ਰਿਕਟਸ ਦੇ ਅੰਦਰ ਡਰਿੰਕਿੰਗ ਵਾਟਰ ਦੀ ਬਹੁਤ ਜ਼ਿਆਦਾ ਐਕਿਊਟ ਸ਼ਾਰਟੇਜ ਆਈ ਹੋਈ ਹੈ, ਠੀਕ ਹੈ। ਤੇ ਉਧਰੋਂ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ, ਪੰਜਾਬ ਗਵਰਨਮੈਂਟ ਹੈ, ਉਹ ਕਹਿੰਦੀ ਵੀ ਸਾਡੇ ਕੋਲੇ ਪਾਣੀ ਹੈ ਹੀ ਨਹੀਂ ਤਾਂ ਅਸੀਂ ਦੇ ਕਿੱਥੋਂ ਦਈਏ, ਠੀਕ ਹੈ? ਤੇ ਆਹ ਮੁੱਦਾ ਹੈ ਸਟੂਡੈਂਟ, ਤੇ ਮੁੱਦੇ ਨੂੰ ਭੜਕਾਉਣ ਦਾ ਕੰਮ ਕੀਤਾ ਇਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ। ਇਹਨੇ ਕੀਤਾ ਕੀ? ਇਹਨੇ ਕੀ ਕੀਤਾ? Has ordered the release of additional eight thousand five hundred cusec water for Haryana. A decision vehemently opposed by Punjab government. Here is why. ਠੀਕ ਹੈ, ਹੋਇਆ ਕੀ ਕਿ ਜਿੰਨਾ ਐਲੋਕੇਟ ਕੀਤਾ ਗਿਆ ਸੀ ਪਾਣੀ ਹਰਿਆਣੇ, ਰਾਜਸਥਾਨ ਤੇ ਪੰਜਾਬ ਨੂੰ, ਇਹਨਾਂ ਨੇ ਕੀ ਕੀਤਾ? ਵਿਦਆਊਟ ਇਨਫੋਰਮਿੰਗ ਪੰਜਾਬ ਗਵਰਨਮੈਂਟ ਇਹਨੇ ਕੀ ਕੀਤਾ? ਅੱਠ ਹਜ਼ਾਰ ਪੰਜ ਸੌ ਕਿਊਸਿਕ ਵਾਟਰ ਜਿਹੜਾ ਸੀ ਉਹ ਰਿਲੀਜ਼ ਕਰਤਾ haryana ਗਵਰਨਮੈਂਟ ਨੂੰ ਐਕਸਟਰਾ। ਠੀਕ ਹੈ, ਜਿਹਦੇ ਉੱਪਰ ਪੰਜਾਬ ਗਵਰਨਮੈਂਟ ਭੜਕ ਗਈ। ਠੀਕ ਹੈ, ਪੰਜਾਬ ਗਵਰਨਮੈਂਟ ਹੁਣ ਇੱਥੇ ਭੜਕੀ ਕਿਉਂ, ਉਹ ਕਹਿ ਕੀ ਰਹੀ ਹੈਗੀ ਹੈ, ਇਹਦੇ ਬਾਰੇ ਥੋੜਾ ਜਿਹਾ ਆਪਾਂ ਗੱਲ ਕਰਦੇ ਹੈਗੇ ਆ ਵੀ ਪੰਜਾਬ ਗਵਰਨਮੈਂਟ ਦਾ ਕੀ ਕੰਸਰਨ ਹੈਗਾ। ਬਟ ਉਸ ਤੋਂ ਪਹਿਲਾਂ ਤੁਸੀਂ ਥੋੜਾ ਜਿਹਾ ਇੱਥੇ ਫੈਕਟ ਜਾਣੋ, ਉਹ ਇਹ ਸਟੂਡੈਂਟ ਕਿ ਜਿਹੜਾ ਆਪਣਾ ਭਾਖੜਾ ਨੰਗਲ ਡੈਮ ਹੈਗਾ, ਇਹਨੂੰ ਆਪਾਂ ਏਦਾਂ ਹੀ ਮੰਨ ਲੈਂਦੇ ਵੀ ਆਪ ਤੁਸੀਂ ਤੁਸੀਂ ਆਮ ਹੀ ਗੱਲ ਕਰਦੇ ਹੋ ਵੀ ਭਾਖੜਾ ਨੰਗਲ ਡੈਮ ਦਾ ਪਾਣੀ, ਭਾਖੜਾ ਨੰਗਲ ਡੈਮ ਦਾ ਪਾਣੀ। ਸਟੂਡੈਂਟ, ਭਾਖੜਾ ਤੇ ਨੰਗਲ ਇਹ ਦੋਨੋਂ ਅਲੱਗ-ਅਲੱਗ ਡੈਮ ਨੇ, ਪਰ ਇੱਕੋ ਹੀ ਰਿਵਰ ਦੇ ਉੱਪਰ ਬਣੇ ਹੋਏ, ਇਸ ਕਰਕੇ ਜ਼ਿਆਦਾਤਰ ਲੋਕ ਇਹਨੂੰ ਇੱਕੋ ਹੀ ਸਮਝ ਲੈਂਦੇ ਹੈਗੇ ਆ। ਜਿਹੜਾ ਭਾਖੜਾ ਡੈਮ ਹੈ ਉਹ ਆਪਣਾ ਹਿਮਾਚਲ 'ਚ ਹੈਗਾ ਤੇ ਜਿਹੜਾ ਨੰਗਲ ਡੈਮ ਹੈ ਇਹ ਆਪਣਾ ਪੰਜਾਬ ਦੇ ਰੂਪਨਗਰ 'ਚ ਹੈ। ਠੀਕ ਹੈ, ਪਰ ਬਣਿਆ ਇਹ ਇੱਕੋ ਹੀ ਸਤਲੁਜ ਰਿਵਰ ਜਿਹੜੀ ਆਪਣੀ ਮੇਨ ਹੈਗੀ ਹੈ, ਇਹਦੇ ਉੱਪਰ ਇੱਥੇ ਆਪਣਾ ਹਿਮਾਚਲ 'ਚ ਭਾਖੜਾ ਡੈਮ ਤੇ ਨੰਗਲ 'ਚ ਨੰਗਲ ਜਿਹੜਾ ਡੈਮ ਹੈ, ਜਦੋਂ ਆਪਣੀ ਸਟਾਰਟਿੰਗ ਹੁੰਦੀ ਹੈ ਸਤਲੁਜ ਦੀ, ਜਦੋਂ ਐਂਟਰੀ ਕਰਦੀ ਹੈ ਰੂਪਨਗਰ ਦੇ ਅੰਦਰ, ਉੱਥੇ ਜਿਹੜਾ ਹੈਗਾ ਆਪਣਾ ਨੰਗਲ ਡੈਮ ਬਣਿਆ ਹੋਇਆ ਤੇ ਇੱਥੋਂ ਹੀ ਆਪਣੀ ਜਿਹੜੀ ਹੈਗੀ ਹੈ ਉਹ ਰਿਵਰ ਨਿਕਲਦੀ, ਜਿਹੜੀ ਕਿ ਅੱਗੇ ਚੱਲ ਕੇ ਪਾਣੀ ਸਪਲਾਈ ਕਰਦੀ, ਕੈਨਾਲ ਨਿਕਲਦੀ, ਸੌਰੀ ਕੈਨਾਲ, ਜਿਹੜੀ ਕਿ ਅੱਗੇ ਚੱਲ ਕੇ haryana ਨੂੰ ਪਾਣੀ ਸਪਲਾਈ ਕਰਦੀ ਹੈਗੀ ਹੈ। ਠੀਕ ਹੈ, ਇਹ ਇੱਕ ਮੇਨ ਫੈਕਟ ਹੈਗਾ ਜੋ ਤੁਸੀਂ ਧਿਆਨ 'ਚ ਰੱਖਣਾ। ਹੁਣ ਬੋਨ ਆਫ ਕੰਟੈਂਸ਼ਨ ਕੀ ਹੈ ਬਈ ਇੱਥੇ ਇੰਨੀ ਮਤਲਬ ਉਹ ਕਿਵੇਂ ਸਿੰਗ ਕਿਵੇਂ ਫਸ ਗਏ ਦੋ ਸਟੇਟਸ ਦੇ ਆਪਸ 'ਚ? ਠੀਕ ਹੈ, ਪੰਜਾਬ ਦਾ ਕਲੇਮ ਹੈਗਾ ਕਿ ਪੰਜਾਬ ਕੀ ਕਹਿੰਦਾ, ਪੰਜਾਬ ਫੈਕਟਸ ਤੇ ਗੱਲ ਕਰ ਰਿਹਾ, ਪੰਜਾਬ ਗਵਰਨਮੈਂਟ ਕੀ ਗੱਲ ਕਰ ਰਹੀ ਹੈ ਇੱਥੇ? ਪੰਜਾਬ ਕਹਿੰਦੇ ਵੀ ਹਰ ਸਾਲ ਹਰ ਸਾਲ ਕੀ ਹੁੰਦਾ ਹੈ, ਇੱਥੇ ਐਲੋਕੇਸ਼ਨ ਪਹਿਲਾਂ ਤੋਂ ਹੀ ਡਿਸਾਈਡ ਹੁੰਦੀ ਹੈ, ਜਿੰਨਾ ਪਾਣੀ ਹੁੰਦਾ ਡੈਮ ਦੇ ਅੰਦਰ ਉਸ ਦੇ ਹਿਸਾਬ ਨਾਲ ਐਲੋਕੇਸ਼ਨ ਪਹਿਲਾਂ ਤੋਂ ਹੀ ਡਿਸਾਈਡ ਹੁੰਦੀ ਹੈ ਹਰ ਸਾਲ। ਡਿਸਾਈਡ ਕਿਵੇਂ ਹੋਈ? ਫॉर ਕਰੰਟ ਈਅਰ, ਇਸ ਸਾਲ ਕੀ ਡਿਸਾਈਡ ਹੋਇਆ? ਇਸ ਸਾਲ ਡਿਸਾਈਡ ਹੋਇਆ ਵੀ ਪੰਜ ਪੁਆਇੰਟ ਪੰਜ ਇੱਕ ਦੋ ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਹੈ ਉਹ ਪੰਜਾਬ ਨੂੰ ਦਿੱਤਾ ਜਾਊਗਾ। ਠੀਕ ਹੈ, ਦੋ ਪੁਆਇੰਟ ਨੌਂ ਅੱਠ ਸੱਤ ਮਿਲੀਅਨ ਏਕੜ ਫੁੱਟ ਜਿਹੜਾ ਪਾਣੀ ਹੈ ਉਹ haryana ਨੂੰ ਸਪਲਾਈ ਕੀਤਾ ਜਾਊਗਾ ਤੇ ਤਿੰਨ ਪੁਆਇੰਟ ਤਿੰਨ ਇੱਕ ਅੱਠ ਜਿਹੜਾ ਮਿਲੀਅਨ ਏਕੜ ਫੀਟ ਪਾਣੀ ਹੈਗਾ ਉਹ ਰਾਜਸਥਾਨ ਨੂੰ ਐਲੋਕੇਟ ਕੀਤਾ ਜਾਊਗਾ। ਇਹ ਪਹਿਲਾਂ ਤੋਂ ਹੀ ਡਿਸਾਈਡ ਹੋ ਚੁੱਕਿਆ ਹੈਗਾ। ਠੀਕ ਹੈ, ਹਰ ਸਾਲ ਇਹ ਡਿਸਾਈਡ ਹੁੰਦਾ ਹੈਗਾ। ਡਿਸਾਈਡ ਕੌਣ ਕਰਦਾ ਹੈਗਾ? ਬੀਬੀਐਮਬੀ, ਉਹ ਜਿਹਨੇ ਐਕਸਟਰਾ ਪਾਣੀ ਛੱਡਿਆ, ਐਡੀਸ਼ਨਲ ਵਾਟਰ ਦਿੱਤਾ ਹਰਿਆਣੇ ਨੂੰ, ਜਿਹਦੇ ਉੱਪਰ ਇਹ ਸਾਰਾ ਮੁੱਦਾ ਭੜਕਿਆ। ਠੀਕ ਹੈ, ਇਹ ਡਿਟਰਮਾਈਨ ਕਰਦੀ ਹੈ water sharing of each partner state for every current year. ਹਰ ਸਾਲ ਇਹ ਡਿਸਾਈਡ ਕਰਦੀ ਹੈ ਵੀ ਜਿਹੜੇ ਹਿਸਾਬ ਨਾਲ ਪਾਣੀ ਪਿੱਛੇ ਤੋਂ ਜਿਹੜਾ ਆ ਰਿਹਾ ਹੈਗਾ, ਵੀ ਜਿੰਨਾ ਪਾਣੀ ਸਟੋਰ ਕਰ ਰੱਖਿਆ ਉਸ ਹਿਸਾਬ ਨਾਲ ਉਹ ਐਲੋਕੇਟ ਕਰ ਦਿੰਦੀ ਹੈ ਇਹਨਾਂ ਤਿੰਨਾਂ ਸਟੇਟਸ ਦੇ ਅੰਦਰ ਪਾਣੀ ਨੂੰ। ਠੀਕ ਹੈ, ਹੁਣ ਹੋਇਆ ਕੀ, ਐਲੋਕੇਸ਼ਨ ਦੇ ਅਗੇਂਸਟ ਕੀ ਕੀਤਾ ਹਰਿਆਣੇ ਨੇ? ਇੱਕ ਸੌ ਤਿੰਨ ਪਰਸੈਂਟ, ਇੱਕ ਸੌ ਚਾਰ ਪਰਸੈਂਟ ਪਾਣੀ, ਮਤਲਬ ਜਿੰਨਾ ਉਹਨੂੰ ਮਿਲਣਾ ਚਾਹੀਦਾ ਉਸ ਤੋਂ ਵੱਧ ਉਹਨੇ ਕੀ ਕੀਤਾ, ਪਾਣੀ ਨੂੰ ਯੂਜ਼ ਕਰ ਲਿਆ, ਮਤਲਬ ਕਿ ਪਾਣੀ ਇੱਥੇ ਜਿਹੜਾ ਹੈਗਾ ਛੱਡਿਆ ਗਿਆ, ਹਰਿਆਣੇ ਨੂੰ ਦਿੱਤਾ ਗਿਆ। ਉਹਨੇ ਤਿੰਨ ਪੁਆਇੰਟ ਇੱਕ ਇੱਕ ਜ਼ੀਰੋ, ਦੇਖੋ ਐਲੋਕੇਟ ਕਿੰਨਾ ਹੋਇਆ ਇਹਨੂੰ? ਦੋ ਪੁਆਇੰਟ ਨੌਂ ਅੱਠ ਸੱਤ, ਲੇਕਿਨ ਯੂਜ਼ ਕਿੰਨਾ ਕਰ ਲਿਆ ਇਹਨੇ? ਤਿੰਨ ਪੁਆਇੰਟ ਇੱਕ ਇੱਕ ਜ਼ੀਰੋ, ਇੱਕ ਸੌ ਚਾਰ ਪਰਸੈਂਟ ਇਹਨੇ ਆਪਦਾ ਸ਼ੇਅਰ ਯੂਜ਼ ਕਰ ਲਿਆ। ਤੇ ਇਹਨੇ ਫੇਰ ਤੋਂ ਦੁਬਾਰਾ ਤੋਂ ਪੰਜਾਬ ਗਵਰਨਮੈਂਟ ਨੂੰ ਬੋਲਿਆ ਕਿ ਬਈ ਮੈਨੂੰ ਹੁਣ ਐਕਸਟਰਾ ਹੋਰ ਪਾਣੀ ਚਾਹੀਦਾ, ਐਡੀਸ਼ਨਲ ਵਾਟਰ ਚਾਹੀਦਾ, ਅੱਠ ਹਜ਼ਾਰ ਪੰਜ ਸੌ ਕਿਊਸਿਕ ਵਾਟਰ ਮੈਨੂੰ ਹੋਰ ਦਿੱਤਾ ਜਾਵੇ, ਠੀਕ ਹੈ, ਇਹਨੇ ਬੋਲਿਆ। ਲੇਕਿਨ ਇੱਥੇ ਪੰਜਾਬ ਗਵਰਨਮੈਂਟ ਜਿਹੜੀ ਹੈਗੀ ਉਹਨੇ ਮਨਾ ਕਰਤਾ। ਉਹਨੇ ਕਹਿੰਦਾ ਵੀ ਨਹੀਂ, ਅਸੀਂ ਹੁਣ ਤੁਹਾਨੂੰ ਇੱਕ ਵੀ ਬੂੰਦ ਪਾਣੀ ਨਹੀਂ ਨਹੀਂ ਦੇ ਸਕਦੇ। ਕਿਉਂ ਨਹੀਂ ਦੇ ਸਕਦੇ ਬਈ? ਕੀ ਰੀਜ਼ਨ ਹੈਗਾ ਪਿੱਛੇ ਇਹਦੇ? ਪੰਜਾਬ ਗਵਰਨਮੈਂਟ ਕਿਉਂ ਨਹੀਂ ਦੇ ਰਹੀ ਪਾਣੀ, ਹਨਾ? ਵੀ ਪਾਣੀ ਦੀ ਇੰਨੀ ਕੀ ਸ਼ਾਰਟੇਜ ਆ ਗਈ ਵੀ ਤੁਸੀਂ ਜਿਹੜਾ ਹੈਗਾ ਵੀ ਅੱਠ ਹਜ਼ਾਰ ਕਿਊਸਿਕ ਵਾਟਰ ਵੀ ਰਿਲੀਜ਼ ਨਹੀਂ ਕਰ ਸਕਦੇ? ਤੇ ਇੱਥੇ ਪੰਜਾਬ ਸਰਕਾਰ ਦਾ ਕਹਿਣਾ ਹੈਗਾ ਵੀ ਸਾਡੇ ਕੋਲੇ ਪਾਣੀ ਪਹਿਲਾਂ ਹੀ ਬਹੁਤ ਘੱਟ ਹੈ, ਪਹਿਲਾਂ ਹੀ ਬਹੁਤ ਘੱਟ ਪਾਣੀ ਹੈ। ਤਿੰਨੋਂ ਜਿਹੜੇ ਮੇਨ ਡੈਮ ਹੈ, ਪੌਂਗ ਡੈਮ, ਠੀਕ ਹੈ, ਇੱਥੇ ਸਰਕਾਰ ਦਾ ਕਹਿਣਾ ਵੀ ਜਿਹੜਾ ਪੌਂਗ ਡੈਮ ਹੈ, ਠੀਕ ਹੈ, ਰਣਜੀਤ ਸਾਗਰ ਡੈਮ ਤੇ ਭਾਖੜਾ ਡੈਮ, ਇਹਨਾਂ ਜਿਹੜੀਆਂ ਮੇਨ ਪ੍ਰਮੁੱਖ ਜਿਹੜੇ ਤਿੰਨ ਡੈਮ ਨੇ ਪੰਜਾਬ ਨੂੰ ਜਿਹੜੇ ਪਾਣੀ ਸਪਲਾਈ ਕਰਦੇ ਆ, ਜਿਹੜੇ ਤਿੰਨ ਮੇਨ ਡੈਮ ਨੇ for irrigation purpose, for drinking purpose, ਜਿੰਨਾ ਵੀ ਪਾਣੀ ਸਪਲਾਈ ਹੁੰਦਾ ਪੂਰੇ ਪੰਜਾਬ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਸਟੂਡੈਂਟ ਜਿੰਨਾ ਪਾਣੀ ਸਪਲਾਈ ਹੁੰਦਾ ਆਪਣਾ ਡਰਿੰਕਿੰਗ ਪਰਪਸ ਤੋਂ ਤੇ ਇਰੀਗੇਸ਼ਨ ਪਰਪਸ ਤੋਂ, ਇਹ ਸਾਰਾ ਇਹਨਾਂ ਤਿੰਨ ਡੈਮਸ ਤੋਂ ਸਪਲਾਈ ਹੁੰਦਾ। ਪੌਂਗ ਡੈਮ, ਰਣਜੀਤ ਸਾਗਰ, ਆਲਦੋ ਹੋਰ ਵੀ ਹੈਗਾ, ਲੇਕਿਨ ਇਹ ਤਿੰਨ ਪ੍ਰਮੁੱਖ ਡੈਮ ਨੇ ਪੰਜਾਬ ਦੇ, ਠੀਕ ਹੈ, ਜਿੱਥੋਂ ਪਾਣੀ ਸਪਲਾਈ ਹੁੰਦਾ ਹੈਗਾ, ਠੀਕ ਹੈ, ਇਹਨਾਂ ਸਟੇਟਸ ਨੂੰ। ਤੇ ਸਟੂਡੈਂਟ ਇਹਨਾਂ ਨੇ ਕਿਹਾ ਵੀ ਆਲਰੇਡੀ ਸਾਡੇ ਕੋਲੇ ਆ ਜਿਹੜੇ ਡੈਮ ਨੇ, ਇਹਨਾਂ ਦੇ ਅੰਦਰ ਪਾਣੀ ਪਹਿਲਾਂ ਤੋਂ ਹੀ ਘੱਟ ਹੈ, ਠੀਕ ਹੈ, ਆਲਰੇਡੀ ਪਾਣੀ ਘੱਟ ਹੈ। ਦੂਸਰਾ ਰੀਜ਼ਨ ਉਹਨਾਂ ਨੇ ਕੀ ਦਿੱਤਾ? ਦੂਸਰਾ ਰੀਜ਼ਨ ਦਿੱਤਾ ਵੀ ਮਈ ਦਾ ਟਾਈਮ ਆ ਗਿਆ, ਅੱਜ ਕੀ ਹੈ? ਦੋ ਮਈ ਹੋ ਗਈ ਹੈ। ਕਹਿੰਦਾ ਵੀ ਪੱਚੀ ਮਈ ਤੋਂ ਕੀ ਸ਼ੁਰੂ ਹੋ ਜਾਊਗਾ? ਝੋਨਾ ਲੱਗਣਾ ਸ਼ੁਰੂ ਹੋ ਜੂ ਪੰਜਾਬ ਦੇ ਅੰਦਰ, ਪੈਡੀ ਕਲਟੀਵੇਸ਼ਨ ਸ਼ੁਰੂ ਹੋ ਜੂਗੀ। ਉਸ ਟਾਈਮ ਤੇ ਤੁਹਾਨੂੰ ਪਤਾ ਹੈ ਵੀ ਜਿਹੜਾ ਜਦੋਂ ਝੋਨਾ ਲੱਗਦਾ ਹੈ, ਜਾਂ ਜਿਹਨੂੰ ਆਪਾਂ ਜੀਰੀ ਵੀ ਕਹਿੰਦੇ ਹੈਗੇ ਆ, ਜਦੋਂ ਉਹ ਲੱਗਦੀ ਹੈ ਸਟੂਡੈਂਟ, ਉਸ ਟਾਈਮ ਤੇ ਪਾਣੀ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੁੰਦੀ ਹੈ ਫਾਰਮਰਸ ਨੂੰ, ਹੈਨਾ? ਤੇ ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਜਿਹੜਾ ਰਾਈਸ ਹੈ ਉਹ ਬਹੁਤ ਬੜੇ ਲੈਵਲ ਤੇ ਕਲਟੀਵੇਟ ਕੀਤਾ ਜਾਂਦਾ, ਬਹੁਤ ਬੜੇ ਲੈਵਲ ਤੇ ਉਸ ਨੂੰ ਉਗਾਇਆ ਜਾਂਦਾ ਹੈਗਾ, ਮੇਜਰ ਕ੍ਰੌਪ ਹੀ ਉਹ ਹੈਗੀ ਹੈ ਪੰਜਾਬ ਦੀ, ਰਾਈਟ? ਤੇ ਉਹਦੇ ਲਈ ਹੁਣ ਪਾਣੀ ਤਾਂ ਚਾਹੀਦਾ। ਤੇ ਸਰਕਾਰ ਦਾ ਕਹਿਣਾ ਵੀ ਜੇ ਅਸੀਂ ਪਾਣੀ ਛੱਡਤਾ, ਠੀਕ ਹੈ, ਤਾਂ ਜਿਹੜੇ ਸਾਡੇ ਫਾਰਮਰਸ ਨੇ ਉਹ ਤਾਂ ਉਹ ਤਾਂ ਮਰ ਜਾਣਗੇ, ਉਹਨਾਂ ਨੂੰ ਅਸੀਂ ਪਾਣੀ ਕਿੱਥੋਂ ਦੇਵਾਂਗੇ? ਵੀ ਪੰਜਾਬ ਦੇ ਅੰਦਰ ਪੰਜਾਬ ਦੇ ਫਾਰਮਰਸ ਨੇ ਤਾਂ ਸਾਨੂੰ ਹੀ ਬੋਲਣਾ ਹੈ ਵੀ ਹਾਂ ਵੀ ਪਾਣੀ ਦਿਓ ਸਾਨੂੰ, ਪਾਣੀ ਸਾਡੇ ਕੋਲ ਹੋਣਾ ਨਹੀਂ, ਠੀਕ ਹੈ। ਤੇ ਦਿਨ ਸਾਰੇ ਵਿੱਚ ਸਾਰੇ ਵੀਹ ਪੱਚੀ ਦਿਨ ਰਹਿ ਗਏ ਹੈਗੇ, ਹੈਨਾ? ਸਾਡੀ ਤਾਂ ਖੇਤੀ ਉੱਤੇ ਆਈ ਪਈ ਹੈਗੀ ਹੈ, ਖਰੀਫ ਦੀ ਫਸਲ ਅਸੀਂ ਉਗਾਣੀ ਹੈਗੀ ਹੈ, ਪੰਜਾਬ ਸਰਕਾਰ ਦਾ ਇਹ ਕਹਿਣਾ ਹੈ। ਤੇ ਉੱਤੋਂ ਕੀ ਹੋਇਆ ਵੀ ਹਿਮਾ ਜਿਹੜਾ ਉੱਪਰ ਹਿਮਾਲਿਆ ਹੈਗਾ, ਹਨਾ, ਉਹਦੇ ਉੱਪਰ ਵੈਸੇ ਸਨੋਫਾਲ ਇਸ ਸਾਲ ਘੱਟ ਹੋਈ, ਸਨੋਫਾਲ ਘੱਟ ਹੋਈ ਤਾਂ ਜਿਹੜੀਆਂ ਆਪਣੀਆਂ ਰਿਵਰਸ ਨੇ ਸਤਲੁਜ, ਬਿਆਸ, ਰਾਵੀ, ਇਹਨਾਂ ਦੇ ਅੰਦਰ ਪਾਣੀ ਜਿਹੜਾ ਹੈਗਾ, ਪਾਣੀ ਦਾ ਲੈਵਲ ਪਹਿਲਾਂ ਹੀ ਘੱਟ ਹੈਗਾ।
ਪਾਣੀ ਦਾ ਲੈਵਲ ਪਹਿਲਾਂ ਹੀ ਘੱਟ ਹੈਗਾ, ਇਸ ਕਰਕੇ ਡੈਮ ਦੇ ਅੰਦਰ ਜਿਹੜਾ ਪਾਣੀ ਸਟੋਰ ਕੀਤਾ ਗਿਆ ਹੈਗਾ, ਉਹ ਕੀ ਹੈਗਾ ਇੱਥੇ? ਘੱਟ ਹੈ। ਜਿਵੇਂ ਤੁਸੀਂ ਦੇਖੋ, ਇੱਥੇ ਤੁਸੀਂ ਧਿਆਨ ਨਾਲ ਦੇਖੋ ਤਾਂ ਸਟੂਡੈਂਟ, ਪੌਂਗ ਡੈਮ ਦੇ ਅੰਦਰ ਕਿੰਨਾ ਪਾਣੀ ਹੈਗਾ ਤੁਸੀਂ ਦੇਖੋ। ਕਹਿੰਦਾ ਪੌਂਗ ਡੈਮ ਦੇ ਅੰਦਰ ਜਿਹੜਾ ਪਾਣੀ ਹੈ, ਵਾਟਰ ਦਾ ਲੈਵਲ ਹੈ ਉਹ that is thirty-one point eight seven feet lower than last year। Last year ਤੋਂ ਜਿਹੜਾ ਲੈਵਲ ਹੈ ਉਹ ਕਿੰਨਾ ਘੱਟ ਹੈਗਾ? ਇਕੱਤੀ ਪੁਆਇੰਟ ਅੱਠ ਸੱਤ ਫੀਟ। ਅੱਛਾ, ਰਣਜੀਤ ਸਾਗਰ ਦੇ ਅੰਦਰ ਸੋਲਾਂ ਪੁਆਇੰਟ ਨੌਂ ਫੀਟ ਲੋਅਰ ਹੈ ਲਾਸਟ ਈਅਰ ਤੋਂ, ਹਨਾ, ਘੱਟ ਪਾਣੀ ਉਹਦੇ ਅੰਦਰ, ਇੰਨਾ ਫਿਟ ਘੱਟ ਫੁੱਟ ਘੱਟ ਪਾਣੀ ਹੈ। ਭਾਖੜਾ ਡੈਮ ਦੇ ਅੰਦਰ ਬਾਰਾਂ ਫੁੱਟ ਘੱਟ ਪਾਣੀ ਹੈਗਾ ਪਿਛਲੇ ਸਾਲ ਨਾਲੋਂ। ਕਹਿੰਦਾ ਵੀ ਪਾਣੀ ਦੀ ਪਹਿਲਾਂ ਹੀ ਸ਼ਾਰਟੇਜ ਹੈ, ਉੱਤੋਂ ਮੇਰੇ ਸਟੇਟ ਦੇ ਅੰਦਰ ਕੀ ਹੈਗਾ, ਪੰਜਾਬ ਗਵਰਨਮੈਂਟ ਇੱਥੇ ਆਮ ਆਦਮੀ ਪਾਰਟੀ ਜਾਂ ਤੁਸੀਂ ਕਹਿ ਲਓ ਵੀ ਮਾਨ ਸਰਕਾਰ ਕਹਿ ਰਹੀ ਹੈਗੀ ਹੈ, ਭਗਵੰਤ ਮਾਨ ਜੀ, ਵੀ ਉੱਤੋਂ ਇੱਕ ਤਾਂ ਡੈਮ ਦੇ ਅੰਦਰ ਪਾਣੀ ਘੱਟ, ਉੱਤੋਂ ਕੀ ਹੈਗਾ ਵੀ ਉੱਤੋਂ ਜਿਹੜਾ ਹੈਗਾ ਝੋਨੇ ਦਾ ਟਾਈਮ ਆ ਗਿਆ। ਹੁਣ ਬਈ ਮੇਰੇ ਸਟੇਟ ਦੇ ਜਿਹੜੇ ਫਾਰਮਰਸ ਨੇ, ਉਹ ਹੁਣ ਝੋਨਾ ਲਾਉਣਾ ਸ਼ੁਰੂ ਕਰਨਗੇ ਪੱਚੀ ਮਈ ਤੋਂ ਬਾਅਦ ਬਾਅਦ ਉਹਨਾਂ ਨੂੰ ਇੱਕਦਮ ਪਾਣੀ ਦੀ ਸਪਲਾਈ ਜ਼ਿਆਦਾ ਕਰਨੀ ਪਏਗੀ, ਜਿਹਦੇ ਵਜ੍ਹਾ ਨਾਲ ਕੀ ਹੋਏਗਾ, ਮੇਰੇ ਕੋਲ ਇੱਥੇ ਪਾਣੀ ਦੀ ਸ਼ਾਰਟੇਜ ਆ ਜਾਏਗੀ ਜੇ ਮੈਂ ਕੀ ਕਰਤਾ, ਹਰਿਆਣੇ ਨੂੰ ਪਾਣੀ ਐਲੋਕੇਟ ਕਰਤਾ। ਠੀਕ ਹੈ, ਠੀਕ ਹੈ। ਤੇ haryana ਗਵਰਨਮੈਂਟ ਕੀ ਕਹਿ ਰਹੀ ਹੈ? haryana ਗਵਰਨਮੈਂਟ ਦਾ ਕਹਿਣਾ ਹੈਗਾ ਵੀ ਤੁਸੀਂ ਹਿਊਮੈਨਿਟੇਰੀਅਨ ਗਰਾਊਂਡ ਤੇ ਸਾਨੂੰ ਅੱਠ ਹਜ਼ਾਰ ਪੰਜ ਸੌ ਕਿਊਸਿਕ ਵਾਟਰ ਐਕਸਟਰਾ ਐਡੀਸ਼ਨਲ ਪ੍ਰੋਵਾਈਡ ਕਰੋ। ਕਿਉਂ? ਕਿਉਂਕਿ ਬਈ ਜਿਹੜੇ ਤਿੰਨ ਮੇਨ ਡਿਸਟ੍ਰਿਕਟ ਨੇ ਹਰਿਆਣੇ ਦੇ, ਹਿਸਾਰ, ਫਤਿਹਾਬਾਦ ਤੇ ਸਿਰਸਾ, ਇਹਨਾਂ ਦੇ ਅੰਦਰ ਐਕਿਊਟ ਸ਼ਾਰਟੇਜ ਆਈ ਹੋਈ ਹੈ ਡਰਿੰਕਿੰਗ ਵਾਟਰ ਦੀ। ਠੀਕ ਹੈ, ਪਾਣੀ ਦੀ ਬਹੁਤ ਘੱਟ ਬਹੁਤ ਘੱਟ ਸਪਲਾਈ ਹੈਗੀ ਇਸ ਕਰਕੇ। ਠੀਕ ਹੈ, ਤੇ ਇਹ ਇੱਥੇ ਬੋਨ ਆਫ ਕੰਟੈਂਸ਼ਨ ਬਣਿਆ ਹੋਇਆ ਪੰਜਾਬ ਤੇ ਹਰਿਆਣੇ ਦਾ, ਹੈਨਾ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਇਹਦੇ ਚ ਕੌਣ ਸਹੀ ਹੈ, ਪੰਜਾਬ ਸਰਕਾਰ ਜਾਂ haryana ਸਰਕਾਰ? ਠੀਕ ਹੈ, ਆਲਦੋ ਸਟੂਡੈਂਟ ਇਹਦਾ ਆਨਸਰ ਥੋੜਾ ਜਿਹਾ ਇੱਕ, ਇੱਕ ਆਪਣੇ ਐਕਸਪਰਟ ਹੈਗੇ, ਉਹਨਾਂ ਨੇ ਵੀ ਇਸ ਦਾ ਆਨਸਰ ਦਿੱਤਾ ਹੈਗਾ। ਠੀਕ ਹੈ, ਬੋਨ ਆਫ ਕੰਟੈਂਸ਼ਨ ਤੁਹਾਨੂੰ ਸਮਝ ਆ ਗਿਆ। ਹੁਣ ਐਕਸਪਰਟ ਦਾ ਕੀ ਓਪੀਨੀਅਨ ਆ, ਉਹ ਇੱਥੇ ਦਿੱਤਾ ਹੋਇਆ ਹੈ। ਠੀਕ ਹੈ, ਐਕਸਪਰਟ ਹੈਗੇ ਆਪਣੇ ਏ ਐਸ ਦੌਲਤ ਜੀ, ਠੀਕ ਹੈ, D U L E T, ਪਤਾ ਨਹੀਂ ਇਹਨਾਂ ਦਾ, ਚਲੋ ਠੀਕ ਹੈ। ਏ ਐਸ ਜੀ ਆਪਣੇ ਇੱਥੇ ਕੀ ਨੇ? ਐਕਸਪਰਟ ਨੇ। ਇਹਨਾਂ ਦਾ ਕੀ ਕਹਿਣਾ ਹੈਗਾ? ਇਹਨਾਂ ਦਾ ਇਹ ਕਹਿਣਾ ਹੈਗਾ ਵੀ ਜਿਹੜਾ ਪੰਜਾਬ ਹੈ, ਠੀਕ ਹੈ, ਉਹ ਪਾਣੀ ਸਪਲਾਈ, ਉਹ ਕਹਿੰਦਾ, ਉਹਦਾ ਕਹਿਣਾ ਹੈਗਾ ਕਿ said supplying water for drinking purpose to Haryana for now is not likely to pose a problem। ਉਹ ਕਹਿੰਦਾ ਵੀ ਡਰਿੰਕਿੰਗ ਪਰਪਸ ਦੇ ਲਈ ਅਗਰ ਆਪਾਂ ਹਰਿਆਣੇ ਨੂੰ ਪਾਣੀ ਅਲਾਟ ਕਰ ਵੀ ਦਿੰਨੇ ਹੈ, ਕਹਿੰਦਾ ਇਹ ਕੋਈ ਪ੍ਰੋਬਲਮ ਨਹੀਂ ਗੀ। ਇਹ ਐਕਸਪਰਟ ਜੀ ਦਾ ਕਹਿਣਾ, ਏਐਸ ਜੀ ਦਾ ਕਹਿਣਾ ਹੈਗਾ, ਇਹ ਕਹਿੰਦਾ ਵੀ ਉਹਨਾਂ ਇਹ ਕੋਈ ਪ੍ਰੋਬਲਮ ਨਹੀਂ ਗੀ। ਠੀਕ ਹੈ, ਸੱਚ ਇਸ਼ੂਜ਼ ਆਰ ਕਾਮਨ, ਕਹਿੰਦਾ ਵੀ ਐਵੇਂ ਦੇ ਇਸ਼ੂ ਜਿਹੜੇ ਹੁੰਦੇ ਉਹ ਦੋ ਸਟੇਟਸ ਦੇ ਅੰਦਰ ਬਹੁਤ ਹੀ ਕਾਮਨ ਹੁੰਦੇ, ਪਰ ਇਹਨਾਂ ਨੂੰ ਆਪਾਂ ਕਹਿੰਦਾ ਐਡਜਸਟ ਕਰ ਸਕਦੇ ਹੈਗੇ। ਜੇ ਆਪਾਂ ਇੱਕ ਟੇਬਲ ਤੇ ਬੈਠ ਕੇ ਡਿਸਕਸ਼ਨ ਕਰੀਏ ਤਾਂ ਇਹਦੀ ਆਪਾਂ ਇਸ ਪ੍ਰੋਬਲਮ ਨੂੰ ਆਪਾਂ ਸੌਰਟ ਆਊਟ ਕਰ ਸਕਦੇ ਹੈਗੇ। ਠੀਕ ਹੈ, ਹਿਊਮੈਨਿਟੇਰੀਅਨ ਗਰਾਊਂਡ ਤੇ ਆਪਾਂ ਵਾਟਰ ਜਿਹੜਾ ਹੈ, ਖਾਸ ਕਰਕੇ ਡਰਿੰਕਿੰਗ ਪਰਪਸ ਦੇ ਲਈ ਆਪਾਂ ਪਾਣੀ ਨੂੰ ਸਪਲਾਈ ਕਰ ਸਕਦੇ ਹੈਗੇ।
ਠੀਕ ਹੈ, ਓਕੇ। ਕਿਉਂ, ਕਿਵੇਂ ਸਪਲਾਈ ਕਰ ਸਕਦੇ? ਉਹਨਾਂ ਦਾ ਕੀ ਕਹਿਣਾ ਹੈਗਾ? ਉਹ ਕਹਿੰਦੇ ਵੀ if Haryana population need drinking water, it can be provided, especially since Punjab does not need extra water at this time. ਕਹਿੰਦਾ ਹੁਣ ਜਿਹੜਾ ਹੁਣ ਕੱਲ, ਇਹ ਕੱਲ ਦੀ ਨਿਊਜ਼ ਹੈਗੀ ਹੈ, ਕਹਿੰਦਾ ਵੀ ਦੋ ਮਈ ਅੱਜ ਹਨਾ, ਇੱਕ ਜਾਂ ਦੋ ਮਈ ਹੈ, ਸਾਨੂੰ ਪਾਣੀ ਕਦੋਂ ਚਾਹੀਦਾ ਹੈਗਾ, ਪਾਣੀ ਦੀ ਸਪਲਾਈ ਭਰਪੂਰ ਕਦੋਂ ਚਾਹੀਦੀ ਹੈ? ਪੱਚੀ ਮਈ ਨੂੰ। ਕਹਿੰਦਾ ਇਹਦੇ ਵਿੱਚ ਗੈਪ ਹੈ ਇੱਕ, ਹੈਨਾ, ਹਜੇ ਸਾਨੂੰ ਹੁਣੇ ਇਸੇ ਟਾਈਮ ਤਾਂ ਪਾਣੀ ਨਹੀਂ ਚਾਹੀਦਾ ਵੀ ਅੱਜ ਹੀ ਚਾਹੀਦਾ ਸਾਨੂੰ ਪਾਣੀ ਸਪਲਾਈ ਕਰਨਾ ਫਾਰਮਰਸ ਨੂੰ ਪੰਜਾਬ ਦੇ, ਨਹੀਂ, ਪੰਜਾਬ ਦੇ ਫਾਰਮਰਸ ਨੂੰ ਅਸੀਂ ਪੱਚੀ ਦਿਨ ਬਾਅਦ ਪਾਣੀ ਸਪਲਾਈ ਕਰਨਾ। ਕਹਿੰਦਾ ਵੀ ਸਾਡੇ ਕੋਲ ਇੱਕ ਟਾਈਮ ਦਾ ਗੈਪ ਹੈਗਾ ਜਿੱਥੇ ਜਿਹਦੇ ਚ ਆਪਾਂ ਕੀ ਕਰ ਸਕਦੇ, ਡਰਿੰਕਿੰਗ ਵਾਟਰ ਸਪਲਾਈ ਕਰ ਸਕਦੇ ਹਾਂ ਹਰਿਆਣੇ ਨੂੰ, ਹਜੇ ਆਪਾਂ ਕਰ ਸਕਦੇ ਹਾਂ ਸਪਲਾਈ। ਕਹਿੰਦਾ we will require more water around May twenty-four twenty-five, ਜਿਸ ਟਾਈਮ ਤੇ ਫਾਰਮਰਸ ਜਿਹੜੇ ਹੈਗੇ ਉਹ ਸ਼ੁਰੂ ਕਰਨਗੇ ਪੈਡੀ ਦੀ ਟ੍ਰਾਂਸਪਲਾਂਟੇਸ਼ਨ, ਠੀਕ ਹੈ, ਇੱਕ ਜੂਨ। The only condition is that that each state quota must remain in unchanged. ਪਰ ਕਹਿੰਦਾ ਵੀ ਇੱਥੇ ਇੱਕ ਕੰਡੀਸ਼ਨ ਹੈਗੀ ਹੈ ਵੀ ਜਿਹੜਾ ਕੋਟਾ ਡਿਸਾਈਡ ਹੋਇਆ, ਜਿਹੜਾ ਆਪਾਂ ਪਿੱਛੇ ਕੋਟਾ ਪੜ੍ਹ ਕੇ ਆਏ ਹੈਗੇ ਆਹ ਵਾਲਾ ਕੋਟਾ, ਠੀਕ ਹੈ, ਵੀ ਕਿੰਨਾ ਕਿੰਨਾ ਪਾਣੀ ਅਲੋਟ ਹੋਏਗਾ, ਕਹਿੰਦਾ ਇਹ ਫਿਕਸਡ ਹੈ, ਇਹ ਤਾਂ ਕਹਿੰਦਾ ਫਿਕਸਡ ਹੈ, ਇਹ ਅਨਚੇਂਜ ਹੈ, ਠੀਕ ਹੈ, ਇਹਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ। ਕਹਿੰਦਾ ਹੁਣ ਕਹਿੰਦਾ ਵੀ ਜੇ ਤੁਸੀਂ ਐਕਸਟਰਾ ਪਾਣੀ ਦੇਤਾ ਹਰਿਆਣੇ ਨੂੰ, ਤੁਸੀਂ ਕਹਿੰਦਾ ਵੀ ਆਉਣ ਵਾਲੇ ਟਾਈਮ 'ਚ ਕੀ ਕਰੋ, ਓਨਾ ਕੱਟ ਕਰ ਲਓ ਪਾਣੀ। ਵੀ ਜੇ ਤੁਸੀਂ ਉਹਨੂੰ ਐਕਸਟਰਾ ਪਾਣੀ ਦੇ ਰਹੇ ਹੋ haryana ਨੂੰ, ਤਾਂ ਉਹਨੂੰ ਕੀ ਕਰੋ, ਉਸ ਦੇ ਕੋਟੇ ਚੋਂ ਕੱਟ ਕਰ ਲਓ ਆਉਣ ਵਾਲੇ ਟਾਈਮ 'ਚ ਜਦੋਂ ਆਪਾਂ ਨੂੰ ਪਾਣੀ ਦੀ ਜ਼ਿਆਦਾ ਰਿਕੁਆਇਰਮੈਂਟ ਹੈ। ਤਾਂ ਇੱਥੇ ਕੀ ਬੋਲਿਆ? ਕਹਿੰਦਾ if extra water is given is given to Haryana now, ਕਹਿੰਦਾ ਵੀ ਅਗਰ ਆਪਾਂ ਹਰਿਆਣੇ ਨੂੰ ਐਕਸਟਰਾ ਪਾਣੀ ਇੱਥੇ ਦੇਤਾ, Punjab should be compensated later. ਕਹਿੰਦਾ ਪੰਜਾਬ ਉਸ ਤੋਂ ਬਾਅਦ ਕੀ ਕਰੇ, ਪੱਚੀ ਮਈ ਦੇ ਅਰਾਊਂਡ ਜਾਂ ਇੱਕ ਜੂਨ ਜਦੋਂ ਆਪਾਂ ਨੂੰ ਪਾਣੀ ਦੀ ਉਸ ਟਾਈਮ ਤੇ ਉਹ ਕੰਪਨਸੇਟ ਕਰ ਲੇ, ਮਤਲਬ ਕਿ ਉਸ ਟਾਈਮ ਤੇ ਉਹ haryana ਦਾ ਜਿਹੜਾ haryana ਨੂੰ ਜਿਹੜਾ ਪਾਣੀ ਸਪਲਾਈ ਹੋ ਰਿਹਾ ਉਹ ਕੀ ਕਰਦੇ, ਇੱਥੇ ਬੰਦ ਕਰਦੇ। ਤੇ ਈਵਨ ਬਾਅਦ ਲੇਟਰ ਔਨ, ਠੀਕ ਹੈ, ਲੇਟਰ ਔਨ ਕੀ ਕਰ ਸਕਦਾ ਹੈ ਪੰਜਾਬ ਜਿਹੜਾ ਹੈ ਉਹ ਪਾਣੀ ਕੱਟ ਕਰ ਸਕਦਾ ਹੈ haryana ਦਾ ਥੋੜਾ ਥੋੜਾ ਕਰਕੇ, ਮਤਲਬ ਕਿ ਕੰਪਨਸੇਟ ਕਰ ਲੇ, ਮਤਲਬ ਕਿ ਜਿੰਨਾ ਪਾਣੀ ਬਾਅਦ ਚ ਸਪਲਾਈ ਹੋਣਾ, ਲਾਈਕ ਜੂਨ ਚ ਜਿੰਨਾ ਸਪਲਾਈ ਹੋਣਾ, ਜੁਲਾਈ ਚ ਸਪਲਾਈ ਹੋਣਾ ਜਿਹੜਾ ਪੰਜਾਬ ਹਰਿਆਣੇ ਨੂੰ, ਉਹਦੇ ਚ ਥੋੜਾ ਕੱਟ ਜਿਹੜਾ ਹੈਗਾ ਉਹ ਕਰ ਸਕਦਾ ਹੈਗਾ ਪੰਜਾਬ, ਠੀਕ ਹੈ, ਉਹਨੂੰ ਕੰਪਨਸੇਟ ਕਰਨ ਲਈ ਜਿਹੜਾ ਉਹ ਹੁਣ ਇਸ ਟਾਈਮ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਪਰ ਜਾਂ ਡਰਿੰਕਿੰਗ ਵਾਟਰ ਸਪਲਾਈ ਕਰੂਗਾ ਪੰਜਾਬ ਹਰਿਆਣੇ ਨੂੰ, ਠੀਕ ਹੈ। Okay, flow can be adjusted. ਕਹਿੰਦਾ ਫਲੋ ਆਪਾਂ ਇੱਥੇ ਐਡਜਸਟ ਕਰ ਸਕਦੇ ਵੀ ਜਿੰਨਾ ਪਾਣੀ ਆਪਾਂ ਰਿਲੀਜ਼ ਕਰਨਾ ਹਰਿਆਣੇ ਨੂੰ ਜੂਨ ਜੁਲਾਈ ਦੇ ਵਿੱਚ, ਕਹਿੰਦਾ ਉਹਨਾਂ ਉਦੋਂ ਥੋੜਾ ਕੱਟ ਕਰ ਲਓ, ਠੀਕ ਹੈ। But it would be wrong to give additional water from one state share to another. The fixed share is sacrosanct. ਕਹਿੰਦਾ ਵੀ ਇਹ ਬਿਲਕੁਲ ਗਲਤ ਹੈਗਾ ਵੀ ਤੁਸੀਂ ਇੱਕ ਸਟੇਟ ਦਾ ਸ਼ੇਅਰ ਕੱਟ ਕੇ ਤੁਸੀਂ ਦੂਸਰੇ ਨੂੰ ਦੇ ਦਿਓ, ਹੈਨਾ, ਜਿੰਨਾ ਅਲੋਟਡ ਹੋਇਆ ਹੈ ਜਿਹੜੇ ਸਟੇਟ ਨੂੰ ਓਨਾ ਤਾਂ ਉਹਨੂੰ ਮਿਲਣਾ ਹੀ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਵੀ ਤੁਸੀਂ ਇੱਕ ਸਟੇਟ ਦਾ ਕੱਟ ਕੇ ਜਿਹੜਾ ਹੈਗਾ ਹੁਣ ਤੁਸੀਂ ਦੂਸਰੇ ਸਟੇਟ ਨੂੰ ਦੇ ਰਹੇ ਹੋ, ਠੀਕ ਹੈ, ਇਹ ਗਲਤ ਹੈ ਕਹਿੰਦਾ ਬਿਲਕੁਲ। ਇਹ ਆਪਣੇ ਐਕਸਪਰਟ ਜੀ ਦਾ ਕਹਿਣਾ ਹੈਗਾ।
ਠੀਕ ਹੈ, ਇਹ ਆਪਣੇ ਐਕਸਪਰਟ ਦਾ ਕਹਿਣਾ ਹੈਗਾ, ਠੀਕ ਹੈ। ਇਹ ਐਕਸਪਰਟ ਓਪੀਨੀਅਨ ਹੈਗਾ ਸਟੂਡੈਂਟ, ਬਾਕੀ ਸਭ ਦੇ ਆਪਣੇ ਆਪਣੇ ਓਪੀਨੀਅਨ ਨੇ। ਪੰਜਾਬ ਗਵਰਨਮੈਂਟ ਦਾ ਕੋਈ ਓਪੀਨੀਅਨ ਹੈ ਤੇ haryana ਗਵਰਨਮੈਂਟ ਦਾ ਕੁਛ ਓਪੀਨੀਅਨ ਹੈ। haryana ਗਵਰਨਮੈਂਟ ਕਹਿੰਦਾ ਵੀ ਇਹ ਸਾਡਾ ਵੱਡਾ ਭਰਾ ਹੈਗਾ, ਤੁਸੀਂ ਸੁਣਿਆ ਹੀ ਹੋਣਾ ਨਿਊਜ਼ ਦੇ ਅੰਦਰ, ਉਹ ਕਹਿੰਦਾ ਸਾਡਾ ਵੱਡਾ ਭਰਾ ਹੈ, ਸਾਨੂੰ ਇੰਨਾ ਪਾਣੀ ਵੀ ਨਹੀਂ ਦੇ ਸਕਦਾ ਇਹ, ਤੇ ਠੀਕ ਹੈ, ਹਿਊਮੈਨਿਟੇਰੀਅਨ ਗਰਾਊਂਡ ਤੇ ਅਸੀਂ ਪਾਣੀ ਮੰਗ ਰਹੇ ਹੈਗੇ ਐਡੀਸ਼ਨਲ। ਠੀਕ ਹੈ, ਇਹ ਸਾਰਾ ਕੁਝ ਚੱਲ ਰਿਹਾ ਸਟੂਡੈਂਟ ਇਸ ਟਾਈਮ, ਠੀਕ ਹੈ। ਤੇ ਉੱਤੋਂ ਪੰਜਾਬ ਜਿਹੜਾ ਹੈਗਾ ਕਾਊਂਟਰ ਕਰ ਰਿਹਾ ਹੈਗਾ, ਉਹ ਕਹਿੰਦਾ ਵੀ ਸਾਰੇ ਡੈਮਸ ਅੰਦਰ ਪਾਣੀ ਘਟ ਗਿਆ, ਸਨੋਫਾਲ ਘੱਟ ਹੋਈ ਹੈ, ਮੈਂ ਕਿੱਥੋਂ ਦੇ ਦਾਂ ਪਾਣੀ? ਹੁਣ ਪੰਜਾਬ ਕੀ ਕਰੇ? ਇਸ ਤੋਂ ਅੱਗੇ ਪੰਜਾਬ ਕਰੂਗਾ ਕੀ? Punjab now exploring legal options. Punjab ਜਿਹੜਾ ਹੈਗਾ ਹੁਣ ਇਹ ਕੀ ਕਰ ਰਿਹਾ ਹੈਗਾ? ਲੀਗਲ ਆਪਸ਼ਨਸ ਨੂੰ ਐਕਸਪਲੋਰ ਕਰਨ ਲਈ ਅੱਗੇ ਵਧ ਰਿਹਾ ਹੈਗਾ। ਪੰਜਾਬ ਕਹਿੰਦਾ ਵੀ ਮੈਂ ਤਾਂ ਲੀਗਲ ਐਕਸ਼ਨ ਲਵਾਂਗਾ, ਮੈਂ ਤਾਂ ਜਾਊਂਗਾ ਕੋਰਟ ਕੋਲੇ, ਠੀਕ ਹੈ। Okay, as official statement statement ਉਹਨੇ ਕੀ ਬੋਲਿਆ ਹੈਗਾ? ਕਹਿੰਦਾ this situation where water is being forcibly given, ਕਹਿੰਦਾ ਪਾਣੀ ਜਿਹੜਾ ਉਹ ਧੱਕੇ ਨਾਲ ਦਿੱਤਾ ਜਾ ਰਿਹਾ ਹੈਗਾ, ਮੈਂ ਨਹੀਂ ਕਹਿ ਰਿਹਾ ਵੀ ਪਾਣੀ ਦੇਣਾ, ਮੈਨੂੰ ਤਾਂ ਪੁੱਛਿਆ ਹੀ ਨਹੀਂ, ਕਹਿੰਦਾ ਚੱਕ ਕੇ ਕਹਿੰਦਾ ਪਾਣੀ ਦਿੱਤਾ ਬੀਬੀਐਮ ਨੇ, ਠੀਕ ਹੈ। We are working on finding a solution. ਕਹਿੰਦਾ ਦਾ ਗਵਰਨਮੈਂਟ ਸਟੇਟ ਗਵਰਨਮੈਂਟ ਦੀ ਸਟੇਟਮੈਂਟ ਕੀ ਹੈਗੀ ਆਖਰ ਦੇ ਵਿੱਚ? ਕਹਿੰਦਾ it will not allow even a drop of even a drop to go across. ਕਹਿੰਦਾ ਮੈਂ ਤਾਂ ਇੱਕ ਸਿੰਗਲ ਵਾਟਰ, ਇੱਕ ਸਿੰਗਲ ਡ੍ਰੌਪ ਪਾਣੀ ਦੀ ਨਹੀਂ ਜਾਣ ਦੇਣੀਗੀ ਆਪਦੇ ਸਟੇਟ ਤੋਂ ਬਾਹਰ, ਠੀਕ ਹੈ। ਇਹ ਆਪਣੀ ਪੰਜਾਬ ਗਵਰਨਮੈਂਟ ਦੀ ਸਟੇਟਮੈਂਟ ਹੈਗੀ ਹੈ, ਠੀਕ ਹੈ ਜੀ। ਇਹ ਸੀ ਅੱਜ ਦੀ ਨਿਊਜ਼, ਠੀਕ ਹੈ ਜੀ, ਜੋ ਕਿ ਆਪਣੇ ਐਗਜ਼ਾਮ ਪੁਆਇੰਟ ਆਫ View ਤੋਂ ਵੀ ਇੰਪੋਰਟੈਂਟ ਹੈਗੀ ਹੈ, ਠੀਕ ਹੈ। ਵਾਟਰ ਕ੍ਰਾਈਸਿਸ ਜੋ ਆਉਣ ਵਾਲੇ ਟਾਈਮ 'ਚ ਪੰਜਾਬ ਦੇ ਅੰਦਰ ਹੋਰ ਵੀ ਜ਼ਿਆਦਾ ਭਿਆਨਕ ਹੋਣ ਵਾਲੀ ਹੈਗੀ ਹੈ ਸਟੂਡੈਂਟ, ਠੀਕ ਹੈ, ਕਿਉਂਕਿ ਕਲਾਈਮੇਟ ਚੇਂਜ ਦੀ ਵਜ੍ਹਾ ਨਾਲ, ਦੂਸਰਾ ਜਿਹੜੀ ਆਪਾਂ ਇੰਨੇ ਸਾਰੇ ਡੈਮਸ ਬਣਾਤੇ ਨੇ, ਤੀਸਰਾ ਜਿਹੜੀ ਆਪਣੀ ਐਗਰੀਕਲਚਰ ਜਿਹੜੀ ਆਪਣੀ ਪ੍ਰੈਕਟਿਸਿਸ ਨੇ, ਖਾਸ ਕਰਕੇ ਵਾਟਰ ਕੰਜ਼ਿਊਮਿੰਗ ਜਿਹੜੀ ਆਪਣੀ ਕ੍ਰੌਪਸ ਨੇ, ਉਹਨਾਂ ਦੀ ਵਜ੍ਹਾ ਨਾਲ ਪਾਣੀ ਦੀ ਐਕਿਊਟ ਸ਼ਾਰਟੇਜ ਆਉਣ ਵਾਲੀ ਹੈ ਪੰਜਾਬ ਦੇ ਅੰਦਰ ਆਉਣ ਵਾਲੇ ਟਾਈਮ ਦੇ ਅੰਦਰ, ਠੀਕ ਹੈ। ਤੇ ਹੁਣ ਟਾਈਮ ਹੈ ਸਟੂਡੈਂਟ, ਇਹ ਹੁਣ ਟਾਈਮ ਆ ਚੁੱਕਿਆ ਕਿ ਅਸੀਂ ਬੈਠ ਕੇ ਇਹ ਜਿਹੜਾ ਸੀਰੀਅਸ ਕ੍ਰਾਈਸਿਸ ਆਉਣ ਵਾਲਾ ਫਿਊਚਰ ਦੇ ਅੰਦਰ, ਇਹਨੂੰ ਆਪਾਂ ਸੋਲਵ ਕਰੀਏ ਬੈਠ ਕੇ, ਠੀਕ ਹੈ। ਇੱਕ ਤੁਸੀਂ ਕਹਿ ਸਕਦੇ ਹੋ ਵੀ ਗਰਾਊਂਡ ਲੈਵਲ ਤੇ, ਠੀਕ ਹੈ, ਇੱਕ ਠੋਸ ਕਦਮ ਉਠਾਉਣ ਦੀ ਜ਼ਰੂਰਤ ਹੈਗੀ ਹੈ, ਸੋ that ਇਹਨਾਂ ਪ੍ਰੋਬਲਮਸ ਨੂੰ ਆਪਣੀ ਫਿਊਚਰ ਜਨਰੇਸ਼ਨ ਨਾ ਫੇਸ ਕਰੇ ਤੇ ਐਕਿਊਟ ਵਾਟਰ ਦੀ ਸ਼ਾਰਟੇਜ ਨਾ ਹੋਵੇ, ਜਿੱਦਾਂ ਕਿ ਅੱਜ ਇਸ ਘੜੀ ਹਰਿਆਣੇ ਨੂੰ ਹੋ ਰੱਖੀ ਹੈਗੀ। ਠੀਕ ਹੈ ਜੀ। ਤੁਹਾਡਾ ਇਸ ਮੁੱਦੇ ਤੇ ਕੀ ਕਹਿਣਾ ਹੈਗਾ? ਤੁਹਾਡੇ ਕੀ ਵਿਚਾਰ ਨੇ ਸਟੂਡੈਂਟਸ? ਅਗਰ ਤੁਹਾਡੇ ਤੋਂ ਐਕਸਪਰਟ ਓਪੀਨੀਅਨ ਲੈਤਾ ਜਾਵੇ ਤਾਂ ਤੁਸੀਂ ਕੀ ਓਪੀਨੀਅਨ ਦਓਗੇ? ਠੀਕ ਹੈ, ਤੁਸੀਂ ਆਪਣੇ ਜਵਾਬ, ਤੁਸੀਂ ਆਪਣੇ ਆਨਸਰਸ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ, ਠੀਕ ਹੈ। ਮੈਂ ਸਾਰਿਆਂ ਨੂੰ ਰੀਡ ਵੀ ਕਰਾਂਗੀ, ਠੀਕ ਹੈ। ਦੇਖਦੇ ਹਾਂ ਕਿਹਦਾ ਕੀ ਓਪੀਨੀਅਨ ਹੈਗਾ, ਠੀਕ ਹੈ ਜੀ। ਓਕੇ, ਠੀਕ ਹੈ ਜੀ। ਤਾਂ ਸਟੂਡੈਂਟਸ, ਸੈਸ਼ਨ ਕਰਨ ਲੱਗੀ ਹਾਂ ਮੈਂ ਇੱਥੇ ਓਵਰ, ਠੀਕ ਹੈ ਜੀ। ਓਕੇ ਜੀ, ਇਹ ਸੀ ਅੱਜ ਦੀ news. Thank you, thank you so much. Good night, bye bye.